ਨਾਲ ਗੱਲ ਕਰੀਏ ਪੰਜਾਬ ਦੀ ਸਿਆਸਤ ਵਿੱਚ ਹੁਣ ਸਤਾਈ ਨੂੰ ਮੱਦੇਨਜ਼ਰ ਰੱਖਦਿਆਂ ਸਰਗਰਮੀਆਂ ਹਰੇਕ ਨੇ ਤੇਜ਼ ਕੀਤੀਆਂ, ਆਪਦੇ ਜੋੜ ਤੋੜ ਲਾਉਣੇ ਸ਼ੁਰੂ ਕੀਤੇ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਰੈਲੀਆਂ ਦਾ ਆਗਾਜ਼ ਕੀਤਾ ਪਹਿਲੇ ਪੜਾਅ ਵਿੱਚ, ਉੱਥੇ ਤੇ ਕਈ ਥਾਵਾਂ ਤੇ ਜਾ ਕੇ ਉਹਨਾਂ ਨੇ ਹਲਕਾ ਇੰਚਾਰਜ ਲਾਉਣੇ ਵੀ ਸ਼ੁਰੂ ਕਰ ਦਿੱਤੇ ਹੈ। ਇਹ ਕੀ ਸਤਾਈ ਦੇ ਧਿਆਨ ਵਿੱਚ ਰੱਖੀਆਂ ਗਈਆਂ ਪੰਜਾਬ ਬਚਾਓ ਰੈਲੀਆਂ ਨੇ ਜਾਂ ਫਿਰ ਇੱਥੇ aam aadmi party ਨੂੰ ਸਵਾਲਾਂ ਦੇ ਘੇਰੇ 'ਚ ਖੜਾ ਕਰਨਾ ਹੌਲੀ-ਹੌਲੀ ਇਸ ਕਰਕੇ ਹੈ?
ਇਹ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਇੱਕ ਸੌ ਸਤਾਰਾਂ ਹਲਕੇ ਨੇ, ਇੱਕ ਸੌ ਸਤਾਰਾਂ ਹਲਕਿਆਂ ਨੂੰ ਤੁਸੀਂ ਲਾਓ ਕਿ ਘੱਟੋ ਘੱਟ ਤੁਹਾਨੂੰ ਸਾਢੇ ਕੁ ਤਿੰਨ ਮਹੀਨੇ ਚਾਹੀਦੇ ਨੇ, ਚਾਰ ਮਹੀਨੇ ਹੀ ਲਾ ਲਓ ਤੁਸੀਂ, ਇੱਕ ਹਨਾ ਇੱਕ ਸੌ ਸਤਾਰਾਂ ਆਪਾਂ ਇੱਕ ਸੌ ਵੀਹ ਕਾਊਂਟ ਕਰ ਲਈਏ, ਤੀਹ ਦਿਨਾਂ ਦਾ ਲਾ ਲਓ ਜਾਂ ਇਕੱਤੀ ਦਿਨਾਂ ਦਾ ਲਾ ਲਓ, ਇੰਨੇ ਕੁ ਦਿਨ ਚਾਹੀਦੇ। ਬੰਦਾ ਲਗਾਤਾਰ ਤਾਂ ਕਰ ਵੀ ਨਹੀਂ ਸਕਦਾ ਹੈਗਾ, ਵਿੱਚ ਤੇ ਰੈਸਟ ਵੀ ਚਾਹੀਦੀ, ਲੋਕਾਂ ਨੇ ਪ੍ਰਬੰਧ ਵੀ ਕਰਨੇ। ਲੇਕਿਨ ਜਿਹੜੀਆਂ ਉਹਨੇ ਪਹਿਲੇ ਫੇਜ਼ ਦੇ ਵਿੱਚ ਚਾਲੀ ਰੈਲੀਆਂ ਕੀਤੀਆਂ ਨੇ ਜਾਂ ਪ੍ਰੋਗਰਾਮ ਐਲਾਨ ਦਿੱਤਾ ਹੈਗਾ, ਉਹਨੂੰ ਵੀ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਕਿ ਜੇ ਸਾਡਾ ਗੱਠਜੋੜ ਕਿਸੇ ਦੇ ਨਾਲ ਨਾ ਹੋਇਆ, ਮਤਲਬ ਉਹਨਾਂ ਦਾ ਗੱਠਜੋੜ ਕਿਹਦੇ ਨਾਲ ਹੋਣਾ ਵਾ, ਭਾਰਤੀ ਜਨਤਾ ਪਾਰਟੀ ਦੇ ਨਾਲ ਹੀ ਹੋਣਾ, ਵੀ ਜੇ ਨਹੀਂ ਹੁੰਦਾ ਤੇ ਆਪਾਂ ਹੁਣ ਤੋਂ ਤੇ ਆਪਣੇ ਗਰਾਊਂਡ ਤਿਆਰ ਕਰ ਲਈਏ। ਉਹਨਾਂ ਇਸ ਕਰਕੇ ਹਲਕਿਆਂ 'ਚ ਜਾਣਾ ਸ਼ੁਰੂ ਕਰ ਦਿੱਤਾ ਔਰ ਉੱਥੋਂ ਲੋਕਾਂ ਦੀ ਇੱਕ ਤੁਹਾਨੂੰ ਫੀਡਬੈਕ ਵੀ ਮਿਲੇਗੀ। ਉਹਨਾਂ ਕੋਲ ਦੇਖੋ ਤੇਈ ਹਲਕੇ ਤੇ ਬੀਜੇਪੀ ਲੜਨ ਲਈ ਤੇਈ ਹਲਕਿਆਂ ਦੇ ਵਿੱਚ ਲੀਡਰ ਵੀ ਨਹੀਂ ਹੈਗੇ ਨੇ, ਜਿਵੇਂ ਚੁਰਾਨਵੇਂ ਦੇ ਬੀਜੇਪੀ ਕੋਲ ਲੀਡਰ ਨਹੀਂ ਹੈਗੇ, ਉਵੇਂ ਹੀ ਸੁਖਬੀਰ ਸਿੰਘ ਬਾਦਲ ਕੋਲ ਤੇਈ ਲੀਡਰ ਵੀ ਨਹੀਂ ਹੈਗੇ। ਹਲੇ ਤੇ ਉਹਨੂੰ ਹੋਰ ਵੀ ਲੀਡਰਾਂ ਦੀ ਲੋੜ ਹੈ, ਜਿਹੜੇ ਪੁਨਰ ਸਰਜੀਤ ਵਾਲੇ ਅੱਡ ਹੋ ਗਏ ਨੇ ਨਾ, ਉਹ ਵੀ ਪੱਚੀ ਤੀਹ ਹੋਰ, ਮਤਲਬ ਪੰਜਾਹ ਹਲਕੇ ਨੇ, ਸ਼੍ਰੋਮਣੀ ਅਕਾਲੀ ਦਲ ਕੋਲ ਲੀਡਰ ਨਹੀਂ ਹੈਗੇ। ਉੱਥੇ ਹੁਣ ਹੱਲਾਸ਼ੇਰੀ ਤੇ ਦੇਣੀ ਪਏਗੀ, ਇਸ ਕਰਕੇ ਉਹਨੇ ਆਪਣੇ ਲੈਵਲ ਦੇ ਉੱਪਰ ਰੈਲੀਆਂ ਸ਼ੁਰੂ ਕਰ ਦਿੱਤੀਆਂ। ਸੁਖਬੀਰ ਸਿੰਘ ਬਾਦਲ ਨੇ ਕਿਹਨੂੰ ਪੁੱਛਣਾ, ਉਹ ਆਪਣੇ ਆਪ 'ਚ ਹੀ ਪਾਰਟੀ ਦੇ ਮਾਲਕ ਨੇ। ਬੀਜੇਪੀ ਦੇ ਜਾਖੜ ਸਾਹਿਬ ਜਾਂ ਅਸ਼ਵਨੀ ਸ਼ਰਮਾ ਨੇ, ਉਹਨਾਂ ਤੋਂ ਪਹਿਲਾਂ ਦਿੱਲੀ ਵਾਲਿਆਂ ਨੇ ਗੱਲ ਕਰਨੀ ਨਾ, aam aadmi party ਵਾਲੇ ਨੇ ਵੀ ਦਿੱਲੀ ਵਾਲਿਆਂ ਨੇ ਗੱਲ ਕਰਨੀ, ਮਨੀਸ਼ ਸਿਸੋਦੀਆ ਸਾਹਿਬ ਨਾਲ ਕਰਨਗੇ, arvind kejriwal ਸਾਹਿਬ ਨਾਲ ਕਰਨਗੇ ਜਾਂ ਹੋਰਾਂ ਨਾਲ ਕਰਨਗੇ। ਇੱਥੇ ਤੇ ਸੁਖਬੀਰ ਸਿੰਘ ਬਾਦਲ ਨੇ ਆਪ ਹੀ ਡਿਸਾਈਡ ਕਰਨਾ, ਆਪ ਹੀ ਫੈਸਲਾ ਲੈਣਾ ਹੈਗਾ। ਇਹਦੇ ਨਾਲ ਇਹ ਕਿ ਸੰਭਾਵਨਾਵਾਂ ਉਹਨੂੰ ਵੀ ਨਹੀਂ ਹੈ ਵੀ ਗੱਠਜੋੜ ਜੇ ਹੋ ਗਿਆ ਤੇ ਤਦ ਵੀ ਠੀਕ ਹੈ, ਜੇ ਨਾ ਹੋਇਆ ਤੇ ਤਦ ਵੀ ਠੀਕ, ਆਪਾਂ ਤੇ ਆਪਣੀ ਤਿਆਰੀ ਕਰਕੇ ਰੱਖੀਏ ਨਾ। ਇਹ ਨਹੀਂ ਹੈਗਾ ਕਿ ਆਪਾਂ ਸੋਚੀਏ ਕਿ ਮਾਰਚ ਮਹੀਨੇ ਦੇ ਵਿੱਚ ਅਮਿਤ ਸ਼ਾਹ ਸਾਹਿਬ ਆਉਣਗੇ, ਉਹ ਕੋਈ ਇਸ਼ਾਰਾ ਕਰਨਗੇ, ਫਿਰ ਗੱਠਜੋੜ ਹੋਊਗਾ ਕਿ ਨਹੀਂ ਹੋਊਗਾ। ਉਹਨਾਂ ਨੇ ਤਿਆਰੀ ਸ਼ੁਰੂ ਕਰ ਦਿੱਤੀ ਔਰ ਉਹਨਾਂ ਨੇ ਵੀ ਨਾਲ ਇਹ ਵੀ ਇਸ਼ਾਰਾ ਕਰ ਦਿੱਤਾ ਹੈਗਾ ਕਿ ਅਸੀਂ ਵੀ ਇਕੱਲੇ ਲੜਨ, ਜੇ ਬੀਜੇਪੀ ਕਹਿੰਦੀ ਹੈ ਕਿ ਅਸੀਂ ਇਕੱਲੇ ਲੜਾਂਗੇ ਤੇ ਉਹਨਾਂ ਨੇ ਵੀ ਕਹਿ ਦਿੱਤਾ ਹੋਊਗਾ ਕਿ ਅਸੀਂ ਵੀ ਇਕੱਲੇ ਲੜਨ ਨੂੰ ਤਿਆਰ ਹਾਂ। ਦੇਖੋ, ਇੱਕ ਤੇਈ ਸੀਟਾਂ ਤੇ ਜਿਹੜਾ ਵਾ ਲੜ ਕੇ ਬੀਜੇਪੀ ਸਰਕਾਰ ਨਹੀਂ ਬਣਾ ਸਕਦੀ, ਤੇ ਉਹ ਤੇ ਚੁਰਾਨਵੇਂ ਸੀਟਾਂ ਤੇ ਲੜ ਕੇ ਤੇ ਸਰਕਾਰ ਬਣਾ ਹੀ ਸਕਦੇ ਜੇ ਲੋਕਾਂ ਦੀ ਮਨ ਬਦਲ ਗਿਆ ਹੋ ਗਿਆ ਕਿ ਹਾਂ ਸੁਖਬੀਰ ਸਿੰਘ ਬਾਦਲ ਸਾਨੂੰ ਚਾਹੀਦਾ ਪੰਜਾਬ, ਜਿਵੇਂ ਉਹਨਾਂ ਨੇ ਨਾਅਰਾ ਦਿੱਤਾ ਪੰਜਾਬ ਬਚਾਓ ਤੇ ਵੀਹ ਸੌ ਸਤਾਈ ਚ ਸੁਖਬੀਰ ਲਿਆਓ। ਹਾਲਾਂਕਿ ਪਿਛਲੀ ਵਾਰ ਉਹਨਾਂ ਨਾਅਰਾ ਇਸ ਸੁਖਬੀਰ ਵੀਰ ਸੁਖਬੀਰ ਨਾਅਰਾ ਦਿੱਤਾ ਜੋ ਕਿ ਪੰਥਕ ਪੋਲਿਟਿਕਸ ਦੇ ਹਿਸਾਬ ਦੇ ਨਾਲ ਜੱਚਦਾ ਨਹੀਂ ਸੀ, ਵੀ ਉਹ ਗਾਣਾ ਨਹੀਂ ਸੁਖਬੀਰ ਸਿੰਘ ਬਾਦਲ, ਇੱਥੇ ਤੇ ਵਾਰਾਂ ਗਾਉਣੀਆਂ ਚਾਹੀਦੀਆਂ ਨੇ।
ਇੱਥੇ ਤੇ ਢਾਡੀ ਬੁਲਾਉਣੇ ਚਾਹੀਦੇ ਅਕਾਲੀ ਦਲ ਨੂੰ, ਜੋਸ਼ ਭਰਨ ਵਰਕਰਾਂ ਦੇ ਜਵਾਰਾਂ ਹੋਣ।
ਹੂੰ
ਉਹ ਗਾਣਾ ਕੱਢ ਦਿੱਤਾ ਸੀ, ਵੀਰ ਸੁਖਵੀਰ ਸਾਡਾ ਵੀਰ ਸੁਖਵੀਰ ਨਾ, ਵਿਆਹਾਂ ਤੇ ਵੀ ਇਹਨਾਂ ਲਾਉਣਾ ਸ਼ੁਰੂ ਕਰ ਦਿੱਤਾ ਹੈਗਾ ਸੀ ਨਾ।
ਹੂੰ
ਹੁਣ ਉਹ ਜਿਹੜਾ ਵਾ ਉਹਨਾਂ ਨੇ ਕਰ ਇੱਥੇ ਅਕਾਲੀ ਦਲ ਕੋ, ਸੁਖਬੀਰ ਸਿੰਘ ਬਾਦਲ ਕੋ ਇੱਕ ਉਹ ਖੁਦ ਨੇ ਤੇ ਇੱਕ ਬਿਕਰਮ ਸਿੰਘ ਮਜੀਠੀਆ, ਤੀਜੀ ਹਰਸਿਮਰਤ ਕੌਰ ਬਾਦਲ, ਜਿਹਨੂੰ ਲੋਕੀ ਸੁਣ ਸਕਦੇ ਨੇ ਪੋਲੀਟੀਕਲ ਰੈਲੀਆਂ ਦੇ ਵਿੱਚ।
ਹੂੰ
ਚੌਥਾ ਉਹਨਾਂ ਕੋਲ ਐਡਾ ਵੱਡਾ ਬੰਦਾ ਨਹੀਂ ਆ ਕਿ ਜਿਹੜਾ ਕਰਾਊਡ ਪੁਲਰ ਦੇ ਤੌਰ ਤੇ ਜਾਂ ਜਿਹੜਾ ਵਿਰੋਧੀਆਂ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦਾ ਹੋਊਗਾ, ਉਹ ਨਹੀਂ ਹੈਗੇ। ਉਸ ਉਹ ਉੱਥੋਂ ਤੱਕ ਡਾਕਟਰ ਚੀਮਾ ਠੀਕ ਹੈ, ਸਮੇਂ ਦੇ ਹਿਸਾਬ ਨਾਲ ਅਹੁਦਾ ਮਿਲ ਗਿਆ, ਪਰ ਉਹ ਰੋਪੜ ਤੱਕ ਸੀਮਤ ਹੋ ਕੇ ਰਹਿ ਗਏ।
ਹੂੰ
ਮਹੇਸ਼ਿੰਦਰ ਗਰੇਵਾਲ ਸਾਹਿਬ ਲੁਧਿਆਣੇ ਤੱਕ ਸੀਮਤ ਹੋ ਕੇ ਰਹਿ ਗਏ। ਹੋਰ ਉਹਨਾਂ ਕੋਲ ਕਿਹੜਾ ਲੈਵਲ? ਭੂੰਦੜ ਸਾਹਿਬ ਚਾਹੇ ਉਹ ਕਾਰਜਕਾਰੀ ਤੌਰ ਤੇ ਲਾਤਾ ਹੀ ਪ੍ਰਧਾਨ, ਲੇਕਿਨ ਉਹ ਮਾਨਸਾ ਤੱਕ ਹੀ ਸੀਮਤ ਰਹਿ ਗਏ, ਉਹ ਸਰਦੂਲਗੜ੍ਹ ਤੱਕ ਹੀ ਸੀਮਤ ਰਹਿ ਗਏ। ਉਹਨਾਂ ਨੇ ਆਪਣੀ ਪੰਜਾਬ ਲੈਵਲ ਤੇ ਪਛਾਣ ਬਣਾਈ ਨਹੀਂ ਹੈਗੀ। ਹੁਣ ਸਭ ਤੋਂ ਵੱਡੀ ਗੱਲ ਕਿ ਇਹਨਾਂ ਰੈਲੀਆਂ ਵੀ ਤੇ ਕਰਨੀਆਂ ਪੈਣਗੀਆਂ ਨੇ। ਇੱਕ ਸੌ ਸਤਾਰਾਂ ਹਲਕੇ ਗਾਹੁਣੇ, ਉੱਥੇ ਸੰਬੋਧਨ ਕਰਨਾ ਹੈਗਾ, ਉਹ ਆਪਣੇ ਆਪ 'ਚ ਹੀ ਆ।
ਹੂੰ
ਹੁਣ ਇਹ ਹੈ ਕਿ ਚਾਲੀ ਦਾ ਹੋ ਗਿਆ, ਹੋ ਸਕਦਾ ਕਿ ਨੈਕਸਟ ਫੇਜ਼ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਵੀ ਨਾਲ ਹੋਣ।
ਹੂੰ
ਹਾਲਾਂਕਿ ਲੋਕੀ ਕਹਿੰਦੇ ਕਿ ਜਦੋਂ ਦਾ ਬਿਕਰਮ ਸਿੰਘ ਮਜੀਠੀਆ ਗਿਆ, ਸੁਖਬੀਰ ਨੂੰ ਖਾ ਗਿਆ, ਕੱਦ ਬਿਕਰਮ ਸਿੰਘ ਮਜੀਠੀਆ ਦਾ ਵੱਡਾ ਹੋ ਗਿਆ, ਪਰ ਬਿਕਰਮ ਸਿੰਘ ਮਜੀਠੀਆ ਸੁਖਬੀਰ ਸਿੰਘ ਬਾਦਲ ਦੇ ਕਹਿਣੇ ਤੋਂ ਬਾਹਰ ਨਹੀਂ, ਉਹ ਤਾਂ ਬੌਸ ਮੰਨਦਾ ਹੈਗਾ।
ਹੂੰ
ਇੱਕ ਰਿਸ਼ਤੇਦਾਰੀ ਵੀ, ਇੱਕ ਪੋਲੀਟੀਕਲ ਤੌਰ ਤੇ ਬੌਸ ਵੀ ਹੈਗਾ ਨਾ। ਉਹ ਆਉਣ ਵਾਲੇ ਸਮੇਂ 'ਚ ਹੋਊਗਾ ਕਿ ਇਕੱਠੇ ਚੱਲਦੇ ਕਿ ਨਹੀਂ ਚੱਲਦੇ। ਇਕੱਠੇ ਚੱਲਣਗੇ ਤੇ ਖੱਟ ਸਕਦੇ ਨੇ, ਨਹੀਂ ਤੇ ਨਫਾ ਤੇ ਹੋਣਾ ਕਿ ਹੋਣਾ ਨਹੀਂ, ਘਾਟਾ ਤੇ ਹੈ ਹੀ ਹੈ।
ਹੂੰ ਇੱਕ ਇੱਕ ਮਾਮਲੇ 'ਚ ਉਹਨਾਂ ਨੇ ਹਾਮੀ ਵੀ ਭਰਤੀ ਇੱਕ ਦੂਜੇ ਦੀ। ਪਹਿਲਾਂ ਸੁਖਬੀਰ ਬਾਦਲ ਨੇ ਪਹਿਲ ਕਦਮੀ ਕੀਤੀ, ਉਸੇ ਦੇ ਉੱਤੇ ਹੀ ਸ਼ਬਦ ਉਹਨਾਂ ਦੇ ਫੁੱਲਾਂ 'ਚ ਫੁੱਲ ਚੜਾਤੇ, ਜਿਹੜਾ ਬਾਗੀਆਂ ਨੂੰ ਵਾਪਸ ਲਿਆਉਣ ਵਾਲਾ ਕੰਮ ਹੈ। ਦੋਨਾਂ ਨੇ ਸਵਾਗਤ ਕਰਤਾ ਕਿ ਆ ਜਾਓ।
ਦੇਖੋ, ਬਾਗੀ ਦੇ ਆਉਣ ਨੂੰ ਤਿਆਰ ਬੈਠੇ ਹੈਗੇ ਨਾ ਜੀ, ਕਈ ਤੇ ਕਹਿ ਹੀ ਚੁੱਕੇ ਨੇ।
ਹੂੰ
ਜੋ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਸੀ ਕਿ ਮੈਂ ਨੰਗੇ ਪੈਰੀ ਜਾਊਂਗਾ, ਤੇ ਅੱਗੇ ਚੰਦੂ ਮਾਜਰਾ ਕਹਿੰਦਾ ਕਿ ਅਸੀਂ ਜੱਫੀਆਂ ਪਾਵਾਂਗੇ, ਘੁੱਟ-ਘੁੱਟ ਕੇ ਜੱਫੀਆਂ ਪਾਉਣਗੇ।
ਹੂੰ
ਕਈ ਤੇ ਤਿਆਰ ਹੀ ਬੈਠੇ। ਪਰ ਜਿਹੜੀ ਪਰਸੋਂ ਚੌਥ ਪੁਨਰ ਸਰਜੀਤ ਮੀਟਿੰਗ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਸਹੁੰ ਖਾਣ ਦੇ ਬਰਾਬਰ ਹੀ ਹੈ। ਹੁਣ ਇੱਥੇ ਮੁੱਕਰਦੇ ਕਿ ਨਹੀਂ ਮੁੱਕਰਦੇ, ਉਹ ਆਪਣੇ ਆਪ 'ਚ ਵੱਡਾ ਸਵਾਲ, ਕਿਉਂਕਿ ਹਰ ਇੱਕ ਨੂੰ ਪਤਾ, ਕਾਂਗਰਸ ਨੂੰ ਵੀ ਪਤਾ ਜੇ ਵੀਹ ਸੌ ਸਤਾਈ ਦੇ ਵਿੱਚ ਨਾ ਆਏ ਤੇ ਫਿਰ ਸਾਡਾ ਗਾਂਹ ਦਾਅ ਨਹੀਂ ਲੱਗਣਾ।
ਹੂੰ ਜੀ।
ਅਕਾਲੀ ਦਲ ਨੂੰ ਵੀ ਹੈਗਾ ਕਿ ਜੇ ਨਾ ਆਏ ਤੇ ਫਿਰ ਬਹੁਤ ਔਖਾ ਹੋ ਜਾਊ, ਕਿਉਂਕਿ ਲੋਕੀ ਵਰਕਰ ਟੁੱਟ ਜਾਂਦੇ। ਲੋਕ ਆਪ ਜਿਹੜੇ ਹੁੰਦੇ ਨਾ, ਉਹ ਆਪ ਹੁਣ ਪੋਲੀਟੀਕਲ ਤੌਰ ਤੇ ਉਹ ਵੀ ਬੇਈਮਾਨ ਹੋ ਚੁੱਕੇ ਨੇ।
ਹੂੰ
ਸਰਪੰਚ ਤੋਂ ਹੀ ਸ਼ੁਰੂ ਹੋ ਜਾਂਦੀ ਬੇਈਮਾਨੀ, ਸ਼ੁਰੂ ਹੋ ਜਾਂਦੀ ਹੈ, ਜਾਂ ਡਰ ਦੇ ਮਾਰੇ ਹੋ ਜਾਂਦੀ ਹੈ, ਜਾਂ ਕੰਮ ਕਰਾਉਣੇ ਹੁੰਦੇ ਨੇ ਵੀ ਜੇ ਜਿਹਦੀ ਸਰਕਾਰ ਉਹਦੇ ਸਰਪੰਚ ਬਣ ਜਾਂਦੇ ਨੇ, ਜਿਹਦੀ ਸਰਕਾਰ ਉਹਦੇ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ।
ਹੂੰ ਹੂੰ
ਕੋਈ ਹੁੰਦਾ ਦਸ ਕੁ ਪਰਸੈਂਟ ਜਿਹੜੇ ਪਾਰਟੀ ਨਾਲ ਡਟੇ ਨੇ, ਨੱਬੇ ਪਰਸੈਂਟ ਜਿਹੜੇ ਪੰਚ, ਸਰਪੰਚ, ਬਲਾਕ ਸੰਮਤੀ ਕੌਂਸਲਰ ਉਹ ਫਲੋਟਿੰਗ ਹੀ ਆ, ਜਿਹਦੀ ਸਰਕਾਰ ਉਹਦੇ ਪੁੱਤ ਬਣ ਜਾਂਦੇ ਹੈਗੇ ਨੇ।
ਹੂੰ
ਇਸ ਕਰਕੇ ਇਹ ਜਿਹੜਾ ਵਾ ਹਰ ਇੱਕ ਨੂੰ ਹੈ ਕਿ ਇਹ ਆਖਰੀ ਆ। ਔਰ aam aadmi party ਦਾ ਕਿ ਜੇ ਅਸੀਂ ਪੰਜਾਬ 'ਚੋਂ ਉਜੜ ਗਏ ਸਿਆਸੀ ਤੌਰ ਤੇ, ਤੇ ਫਿਰ ਅਸੀਂ ਕਿਤੇ ਵੀ ਨਹੀਂ ਹੈਗੇ, ਕਿਉਂਕਿ ਇੱਕ ਸਟੈਪ ਤੁਹਾਨੂੰ ਇਲੈਕਸ਼ਨ ਲੜਨ ਵਾਸਤੇ ਪੈਸੇ ਚਾਹੀਦੇ ਨੇ, ਜਿੱਥੇ ਸਰਕਾਰ ਉੱਥੇ ਚਾਰ ਪੈਸੇ ਵੀ ਬਣ ਜਾਂਦੇ ਹੈਗੇ ਨੇ।
ਹੂੰ ਹੂੰ
ਜਿਹੜੀਆਂ ਰੈਲੀਆਂ ਹੁੰਦੀਆਂ ਨੇ, ਇਹ ਕਿਹੜੇ ਵੀ aam aadmi party ਜਾਂ ਪੋਲੀਟਿਕਲ ਪਾਰਟੀ ਆਪਣੀਆਂ ਕਿਡਨੀਆਂ ਵੇਚ ਕੇ ਰੈਲੀਆਂ ਪ੍ਰਬੰਧ ਕਰਦੇ ਨੇ, ਸਰਕਾਰ ਦੇ ਖਰਚੇ ਤੇ ਹੀ ਹੁੰਦੀਆਂ ਨਾ ਰੈਲੀਆਂ। ਇਸ ਕਰਕੇ ਇਹਨਾਂ ਨੂੰ aam aadmi party ਦਾ ਵੀ ਕਿ ਦਿੱਲੀ ਜਦੋਂ ਬਾਹਰ ਹੋ ਗਏ, ਦਿੱਲੀ 'ਚ ਤੇ ਚੈੱਕ ਐਂਡ ਬੈਲੈਂਸ ਬਹੁਤ ਸੀ, ਅੱਧਾ ਤੇ ਸੈਂਟਰ ਸਰਕਾਰ ਕੋਲ ਹਕੂਮਤ ਸੀ।
ਹੂੰ
ਪੋਲੀਟੀਕਲ ਤੌਰ ਤੇ ਤੁਸੀਂ ਪ੍ਰਬੰਧ ਕਰਦੇ, ਤੁਹਾਨੂੰ ਉਹ ਮਿਲ ਜਾਂਦੀ ਹੈਗੀ ਆ, ਬਿਜ਼ਨਸਮੈਨ ਉਦਯੋਗਪਤੀ ਪੈਸੇ ਦੇ ਦਿੰਦੇ ਹੈਗੇ ਨੇ। ਪਿੱਛੇ ਜਿਹੇ ਖਬਰ ਨਹੀਂ ਛਪੀ ਲਾਸਟ ਟੂ ਲਾਸਟ ਵੀਕ ਕਿ ਬੀਜੇਪੀ ਨੂੰ ਸਭ ਤੋਂ ਵੱਧ ਫੰਡਿੰਗ ਹੋਈ ਹੈ ਪੋਲੀਟੀਕਲ ਉਦਯੋਗਿਕ ਘਰਾਣਿਆਂ ਕੋਲ।
ਜੀ ਹੂੰ
ਤੇ aam aadmi party ਦਾ ਵੀ ਹੈ ਕਿ ਜੇ ਪੰਜਾਬ 'ਚ ਆ ਗਏ ਠੀਕ ਹੈ, ਨਹੀਂ ਤੇ ਫਿਰ ਜੇ ਪੰਜਾਬ 'ਚੋਂ ਹਾਰ ਗਏ ਫਿਰ ਗੁਜਰਾਤ ਇਲੈਕਸ਼ਨ ਲੜਨ ਜੋਗੇ ਨਹੀਂ ਚਾਹੀਦਾ। ਇੱਕ ਸਟੇਟ 'ਚ ਇਲੈਕਸ਼ਨ ਲੜਨ ਵਾਸਤੇ ਘੱਟੋ ਘੱਟ ਤੁਹਾਨੂੰ ਤਿੰਨ ਚਾਰ ਸੌ ਕਰੋੜ ਰੁਪਈਆ ਚਾਹੀਦਾ, ਐਵੇਂ ਨਹੀਂ ਇਲੈਕਸ਼ਨ ਲੜੀ ਜਾਂਦੀ।
ਹੂੰ
ਕਿੰਨੀਆਂ ਰੈਲੀਆਂ ਕਰਨੀਆਂ ਹੁੰਦੀਆਂ, ਉਮੀਦਵਾਰਾਂ ਨੂੰ ਪੈਸੇ ਦੇਣੇ ਪੈਂਦੇ, ਫੰਡ ਇਕੱਠੇ ਕਰਨੇ, ਜਹਾਜ਼ਾਂ ਦਾ ਖਰਚਾ, ਕੰਪੇਨ ਦਾ ਖਰਚਾ। ਪਹਿਲਾਂ ਤਾਂ ਚਲੋ ਹੁਣ ਪੰਜਾਬ ਸਰਕਾਰ ਕਰ ਰਹੀ ਹੈ ਪਾਰਟ ਉਹਦੇ ਸਰਕਾਰ ਦੇ ਖਾਤੇ 'ਚੋਂ ਸਰਕਾਰੀ। ਪੰਜਾਬ ਅਕਾਲੀ ਦਲ ਵਾਸਤੇ, aam aadmi party ਵਾਸਤੇ ਤੇ ਕਾਂਗਰਸ ਵਾਸਤੇ। ਬੀਜੇਪੀ ਨੂੰ ਇੰਨੀ ਪਰਵਾਹ ਨਹੀਂ ਹੈਗੀ ਕਿ ਉਹ ਸਤਾਈ 'ਚ ਸਰਕਾਰ ਬਣੇ ਜਾਂ ਨਾ ਬਣੇ। ਬੀਜੇਪੀ ਤੇ ਉਹ ਕਛੂ ਵਾਲੀ ਚਾਲ ਨਾ, ਸਲੋ ਕੀ ਕਹਿੰਦੇ ਨੇ, slow steady win the race. ਉਹਨਾਂ ਦਾ ਤਾਂ ਉਹ ਹਿਸਾਬ ਆ, ਜਿਹੜੇ ਵੀ ਉੱਨੀ ਸੌ ਪੱਚੀ ਚ ਲੱਗੇ ਸੀ ਉਹਨਾਂ ਨੇ ਤਿੰਨ ਵਾਰ ਭਾਰਤ ਸਰਕਾਰ ਬਣਾ ਲਈ ਹੈਗੀ ਨਾ। ਉਹਨਾਂ ਦਾ ਸਤਾਈ ਨਹੀਂ, ਬੱਤੀ ਨਹੀਂ, ਸੈਂਤੀ ਨਹੀਂ, ਸ਼ਾਇਦ ਬਤਾਲੀ ਹੋਵੇ ਪੰਜਾਬ ਟਾਰਗੇਟ। ਪਰ ਤਿੰਨ ਪਾਰਟੀਆਂ, ਅਕਾਲੀ ਦਲ, aam aadmi party ਔਰ ਕਾਂਗਰਸ, ਜੇ ਇਹਨਾਂ ਤਿੰਨਾਂ ਦੀ ਵਾਪਸੀ ਹੋ ਗਈ ਤੇ ਫਿਰ ਪੋਲੀਟੀਕਲ ਤੌਰ ਤੇ ਅਗਲੇ ਪੰਜ ਸਾਲ ਔਖੇ ਸੌਖੇ ਨਿਕਲ ਜਾਣਗੇ। ਤੇ ਉੱਦਾਂ ਦੇ ਕਾਂਗਰਸ ਬਾਰੇ ਇਹ ਹੈ ਕਿ ਜਿਸ ਜਿਸ ਸਟੇਟ ਦੇ ਵਿੱਚ ਉਹ ਤਿੰਨ ਵਾਰਾਂ ਗਈ ਫਿਰ ਕਦੀ ਉੱਥੇ ਆਈ ਨਹੀਂ ਹੈਗੀ। ਤੇ ਆਹ ਹਰਿਆਣੇ ਤੇ ਦੇਖ ਲਓ, ਇਨੈਲੋ ਦਾ ਦੇਖ ਲਓ, ਬਾਹਰ ਆ, ਟੱਬਰ ਵੀ ਅੱਡ ਹੋ ਗਿਆ, ਟੱਬਰ ਵੀ ਹਾਸ਼ੀਏ ਤੇ ਚਲ ਗਿਆ।
ਹੂੰ
ਤੇ ਹੁਣ ਕੋਈ ਪੁੱਛਦਾ ਹੀ, ਦੁਸ਼ਯੰਤ ਚੌਟਾਲਾ ਡਿਪਟੀ ਸੀਐਮ ਜ਼ਰੂਰ ਬਣ ਗਿਆ, ਨੱਬੇ ਸੀਟਾਂ ਚੋਂ ਸਿਰਫ ਇੱਕ ਸੀਟ ਦੇ ਵਿੱਚ ਉਹ ਜ਼ਮਾਨਤ ਬਚਾ ਸਕੇ ਤੇ ਉਨਾਨਵੇਂ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ ਉਹਨਾਂ ਦੀ।
ਹੂੰ
ਹਰ ਪੰਜਾਬ 'ਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਰਸਿਮਰਤ ਜਿੱਤ ਗਈ, ਟੱਬਰ ਜਿੱਤ ਗਿਆ, ਅਕਾਲੀ ਦਲ ਬਾਰਾਂ ਹਲਕਿਆਂ ਤੇ ਜ਼ਮਾਨਤ ਜ਼ਬਤ ਹੋ ਗਈ।
ਹੂੰ
ਕਾਂਗਰਸ ਦਾ ਵੀ ਇਹ ਹੈ ਕਿ ਜੇ ਸਤਾਈ ਦੇ ਵਿੱਚ ਵਾਪਸ ਆ ਗਏ ਠੀਕ ਹੈ, ਨਹੀਂ ਤੇ ਇਹਨਾਂ ਦੇ ਉੱਤੇ aam aadmi party ਦੀ ਵੀ ਸੇਮ। ਤੇ ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਹੁਣ ਤੋਂ ਸਿਆਸੀ ਗੇੜੇ ਲਾਉਣੇ ਸ਼ੁਰੂ ਕਰ ਦਿੱਤੇ ਹੈਗੇ ਨੇ ਔਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਪ੍ਰੂਵ ਕੀਤਾ ਹੈਗਾ। ਲੋਕੀ ਇਹ ਚਰਚਾ ਕਰਦੇ ਕਿ ਹੁਣ ਸੁਖਬੀਰ ਸਿੰਘ ਬਾਦਲ ਚੋਂ ਪ੍ਰਕਾਸ਼ ਸਿੰਘ ਬਾਦਲ ਪੰਜਾਹ ਕੁ ਪਰਸੈਂਟ ਦਿਖਣਾ ਸ਼ੁਰੂ ਹੋ ਚੁੱਕਾ ਹੈਗਾ। ਉਹਨੇ ਆਪਣੇ ਪਿਤਾ ਵਾਲੀਆਂ ਜਿਹੜੀਆਂ ਪਾਲਿਸੀਆਂ ਜਾਂ ਉਹਨਾਂ ਦਾ ਸੁਭਾਅ ਉਹ ਕਾਫੀ ਜਿਹੜਾ ਵਾ ਚੇਂਜ ਲੈ ਆਂਦੀ ਹੈਗੀ ਆ ਵਿੱਚ ਰੱਖੋ ਕਿ ਸੁਖਬੀਰ ਸਿੰਘ ਬਾਦਲ ਔਰ ਬਿਕਰਮ ਸਿੰਘ ਮਜੀਠੀਆ ਨੇ ਆਪੋਜੀਸ਼ਨ ਦੇਖੀ ਨਹੀਂ ਸੀ, ਇਸ ਸਿੱਧੇ ਸਰਕਾਰ ਦੇ ਵਿੱਚ ਹੀ ਆਏ।
ਹੂੰ
ਸਰਕਾਰ ਦੇ ਵਿੱਚ ਆਉਣਾ ਬਹੁਤ ਸੌਖਾ, ਆਪੋਜੀਸ਼ਨ 'ਚ ਰਹਿ ਕੇ ਸਿਆਸਤ ਕਰਨੀ ਬਹੁਤ ਔਖੀ ਹੈ। ਤੁਸੀਂ ਦੇਖੋ aam aadmi party ਦੇ ਪਿਛਲੀ ਵਾਰ ਵੀਹ ਐਮ ਐਲ ਏ ਸੀ ਨਾ, ਜਿਹੜੇ ਵੀਹ ਐਮ ਐਲ ਏ ਨੇ ਉਹਨਾਂ ਨੇ ਆਪੋਜੀਸ਼ਨ ਦੇਖੀ ਸੀ ਸਤਾਰਾਂ ਤੋਂ ਲੈ ਕੇ ਬਾਈ ਤੱਕ।
ਜੀ,
ਉਹਨਾਂ ਸਾਰਿਆਂ ਦਾ ਜਿਹੜਾ ਹੰਕਾਰ ਹੰਕਾਰ ਨਹੀਂ ਉਹਨਾਂ ਨੂੰ ਹੋਇਆ, ਦਿਮਾਗ ਨਹੀਂ ਉਹਨਾਂ ਦਾ ਖਰਾਬ ਹੋਇਆ, ਕਿਉਂਕਿ ਉਹਨਾਂ ਨੇ ਆਪੋਜੀਸ਼ਨ ਦੇਖੀ ਸੀ। ਤੇ ਬਾਕੀ ਜਿਹੜੇ ਬਹੱਤਰ ਜਾਣੇ ਸੀ ਵੀਹ ਸੌ ਬਾਈ ਦੇ ਵਿੱਚ, ਵੀਹ ਤੇ ਉਹ ਹੀ ਬਹੱਤਰ ਜਾਣੇ ਜਿਹੜੇ ਬਾਕੀ ਆਏ, ਉਹਨਾਂ ਦਾ ਸਾਰਿਆਂ ਦਾ ਦਿਮਾਗ ਖਰਾਬ ਹੋ ਗਿਆ।
ਹਾਲਾਂਕਿ bhagwant mann ਸਾਹਿਬ ਨੇ ਵੀ ਆਪੋਜੀਸ਼ਨ ਦੇਖੀ ਹੈ, ਦੋ ਵਾਰ ਐਮਪੀ ਬਣੇ, ਉਹਨੂੰ ਪਤਾ ਕਿ ਉੱਥੇ ਤਿੰਨ ਮਿੰਟ ਤੋਂ ਵੱਧ ਟਾਈਮ ਨਹੀਂ ਸੀ ਦਿੰਦੇ bhagwant mann ਸਾਹਿਬ ਨੂੰ ਬੋਲਣ ਦਾ। ਉਹਨਾਂ ਨੇ ਆਪੋਜੀਸ਼ਨ ਦੇਖਿਆ। ਬਾਕੀ ਜਿਹੜੇ ਇਹਨਾਂ ਦੇ ਟੱਬਰ ਉਹਨਾਂ ਆਪੋਜੀਸ਼ਨ, ਤਾਂ ਹੀ ਉਹ ਸਾਰੇ ਹੰਕਾਰੀ ਨੇ, ਫੜੇ ਜਾਂਦੇ ਨੇ, ਪੈਸੇ ਦਿੰਦੇ ਫੜੇ ਜਾਂਦੇ, ਲੈਂਦੇ ਫੜੇ ਜਾਂਦੇ, ਲੋਕੀ ਘੇਰ ਲੈਂਦੇ ਨੇ, ਹਨਾ। ਤੇ ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਕਿ ਇਕੱਲਾ ਲੜਨਾ ਪਊਗਾ ਮੈਨੂੰ। ਚਾ ਇੱਕ ਪਾਸੇ Congress national party, Aam Aadmi Party national party ਆ, B J P ਇੱਕ ਨੈਸ਼ਨਲ ਪਾਰਟੀ ਆ ਤੇ ਖੇਤਰੀ ਪਾਰਟੀ ਉਹੀ ਆ। ਤੇ ਇਸ ਕਰਕੇ ਉਹਨੇ ਆਪਣੀ ਹੁਣ ਤੋਂ ਤਿਆਰੀ ਸ਼ੁਰੂ ਕਰ। ਮਹੀਨੇ ਕਿੰਨੇ ਕੁ ਰਹਿ ਗਏ, ਗਿਣਤੀ ਦੇ ਰਹਿ ਗਏ, ਫਰਵਰੀ ਵੀ ਤੇ ਖਤਮ ਹੋਣ ਵਾਲਾ ਹੋ ਗਿਆ, ਅੱਧਾ ਅੱਧਾ ਫਰਵਰੀ ਹੋ ਗਿਆ। ਜਾ ਕੇ ਦਸੰਬਰ ਜਨਵਰੀ ਦੇ ਵਿੱਚ ਚਰਚਾ ਕਿ ਚੋਣ ਜਾਬਤਾ ਲੱਗ ਸਕਦਾ। ਤੇ ਇਸ ਕਰਕੇ ਪੰਜਾਬ ਨੂੰ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਕਵਰ ਕਰਨਾ ਉਹਨੇ ਹੁਣ ਤੋਂ ਹੀ ਸ਼ੁਰੂਆਤ ਕਰਤੀ। ਹਲੇ ਦਿਨ ਵੀ ਚੰਗੇ ਠੰਡੇ ਨੇ, ਗਾਂਹ ਜਾ ਕੇ ਮਈ ਜੂਨ ਦੇ ਵਿੱਚ ਉਹ ਔਖੇ ਹੋ ਜਾਣੇ, ਫਿਰ ਅੱਗੇ ਗਾਂਹ ਵਾਢੀਆਂ ਸ਼ੁਰੂ ਹੋ ਜਾਣੀਆਂ। ਉਹਨਾਂ ਲੱਗਦਾ ਕਿ ਇੱਕ ਵਾਢੀਆਂ ਤੋਂ ਪਹਿਲਾਂ ਪਹਿਲਾਂ ਇੱਕ ਗੇੜ ਤੇ ਸ਼ੁਰੂ ਕਰ ਲਈਏ, ਉਸ ਤੋਂ ਬਾਅਦ ਹੋ ਸਕਦਾ ਜਦੋਂ ਲੋਕਾਂ ਨੇ ਤੂੜੀ ਤੰਦ ਸਾਂਭ ਲਿਆ ਫਿਰ ਦੂਜਾ ਕਰ ਲੈਣਗੇ।
ਹੂੰ
ਤੇ ਇਸ ਕਰਕੇ ਉਹ ਸੁਖਬੀਰ ਸਿੰਘ ਬਾਦਲ ਨੇ ਹੁਣ ਤੋਂ ਸ਼ੁਰੂ ਕਰਤਾ। ਔਰ ਇਹਨੂੰ ਲੈ ਕੇ ਲੋਕ ਕਿੰਨੇ ਜੁੜਦੇ ਨੇ ਕਿ ਸੁਖਬੀਰ ਲਿਆਓ ਤੇ ਪੰਜਾਬ ਬਚਾਓ, ਇਹ ਵੀਹ ਸੌ ਸਤਾਈ ਚ ਪਤਾ ਲੱਗੂਗਾ।
ਹੂੰ
ਔਰ ਪਰ ਇੱਕ ਗੱਲ ਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਸਟੇਟ ਦੀ ਜੇ ਕੋਈ ਆਪਣੀ ਖੇਤਰੀ ਪਾਰਟੀ ਹੋਵੇ, ਉਹ ਸਟੇਟ ਵਾਸਤੇ ਚੰਗਾ ਵਾ। ਪਰ ਸ਼੍ਰੋਮਣੀ ਅਕਾਲੀ ਦਲ ਬਾਰੇ ਇਹ ਚਰਚਾ ਕਿ ਜਦੋਂ ਸੱਤਾ ਦੇ ਵਿੱਚ ਹੁੰਦੇ ਨੇ ਇਹ ਸਭ ਕੁਝ ਭੁੱਲ ਜਾਂਦੇ ਨੇ, ਜੋ ਸੱਤਾ ਤੋਂ ਬਾਹਰ ਹੁੰਦੇ ਨੇ ਉਹ ਸਭ ਕੁਝ ਪੰਜਾਬ ਚੇਤੇ ਆ ਜਾਂਦਾ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੀ ਹਸ਼ਰ ਹੋਇਆ। ਤੇ ਜਿਹੜਾ ਪੁਨਰ ਸਰਜੀਤ ਵਾਲਾ ਮਸਲਾ ਵੀ ਸੁਖਬੀਰ ਨੇ ਬਿਕਰਮ ਨੂੰ ਕਹਿ ਤਾ, ਬਿਕਰਮ ਨੇ ਸੁਖਬੀਰ ਨੂੰ ਕਹਿ ਤਾ, ਜੇ ਪੁਨਰ ਸਰਜੀਤ ਵੀ ਉਹਦੇ ਚ ਬਹੁਤ ਸਾਰੇ ਤਿੰਨ ਚਾਰ ਜਾਣੇ ਉਹ ਵਾਪਸ ਆਉਣ ਨੂੰ ਤਿਆਰ ਨੇ, ਤੇ ਜੇ ਉਹ ਆ ਗਏ ਫਿਰ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਆਪਣੇ ਆਪ 'ਚ ਸਟਰੋਂਗ ਹੋ ਜਾਣਗੇ। ਹੁਣ ਉਹ ਦੇਖਦੇ ਕਿ ਪੁਨਰ ਸਰਜੀਤ ਵਾਲੇ ਕਿੰਨੇ ਕੁ ਝੁਕਦੇ ਨੇ, ਤੇ ਜੇ ਬਿਕਰਮ ਸਿੰਘ ਮਜੀਠੀਆ ਨੇ ਨੰਗੇ ਪੈਰੀ ਕਹਿ ਦਿੱਤਾ ਕਿ ਮੈਂ ਜਾਵਾਂਗਾ, ਤੇ ਇਸ ਤੋਂ ਵੱਡੀ ਗੱਲ ਤਾਂ ਕੋਈ ਹੋ ਵੀ ਨਹੀਂ ਸਕਦੀ ਹੈਗੀ। ਜੇ ਕਿਸੇ ਦੇ ਘਰ ਤੁਸੀਂ ਮਨਾਉਣ ਨੰਗੇ ਪੈਰੀ ਜਾਂਦੇ ਹੋ, ਚਲੋ ਨੰਗੇ ਪੈਰੀ ਕੀ ਜਾਣਾ, ਪਰ ਇੱਕ ਅਦਬ ਦੇ ਨਾਲ ਵੀ ਅਦਬ, ਹਾਂ ਮਿਹਨਤ ਕਰਨੀ ਹੈਗੀ।
ਹੂੰ ਮਿਹਨਤ ਕਰਨੀ ਹੈ।
ਤੇ ਪਾਰਟੀ ਵਾਸਤੇ, ਸ਼੍ਰੋਮਣੀ ਅਕਾਲੀ ਦਲ ਵਾਸਤੇ, ਇੱਕ ਖੇਤਰੀ ਪਾਰਟੀ ਵਾਸਤੇ, ਇੱਕ ਪੰਜਾਬ ਦੇ ਮੁੱਦਿਆਂ ਦੇ ਖਾਤਰ, ਸਿੱਖ ਕੌਮ ਦੇ ਮੁੱਦਿਆਂ ਦੇ ਖਾਤਰ ਜੇ ਕੋਈ ਬੰਦਾ ਨਿੰਮ ਕੇ ਜਾਂਦਾ ਹੈਗਾ ਤੇ ਦੂਜੇ ਨੂੰ ਵੀ ਨਿਮਰਤਾ ਦਿਖਾਉਣੀ ਪੈਂਦੀ ਹੈਗੀ ਆ, ਕਿਉਂਕਿ ਪੰਜਾਬ ਦੇ ਮਸਲੇ ਤੇ ਕੌਮ ਦੇ ਮਸਲੇ ਉਹ ਅਕਾਲੀ ਦਲ ਹੀ ਉਠਾਉਣੇ ਚਾਹੀਦੇ, ਇਹਨੂੰ ਹੋਰ ਤਾਂ ਕੋਈ ਉਠਾ ਨਹੀਂ ਸਕਦਾ। ਕਾਂਗਰਸ ਦੀ ਕਮਜ਼ੋਰੀ, ਬੀਜੇਪੀ ਦੀ ਕਮਜ਼ੋਰੀ, aam aadmi party ਦੀ ਕਮਜ਼ੋਰੀ। ਇਸ ਕਰਕੇ ਹਰ ਸਟੇਟ ਦੀ ਜੇ ਆਪਣੀ ਕੋਈ ਖੇਤਰੀ ਪਾਰਟੀ ਹੋਵੇ ਉਹ ਲੜ ਸਕਦੇ। ਹਰਿਆਣੇ 'ਚ ਨੈਲੋ ਸੀ, ਉਹਨਾਂ ਆਪਣੇ ਆਪ ਨੂੰ ਖਤਮ ਹੀ ਕਰ ਲਿਆ, ਟੱਬਰ ਅੱਡ ਹੋ ਗਿਆ। ਨਤੀ ਉਹਦਾ ਮੁਲਾਇਮ ਸਿੰਘ ਯਾਦਵ ਦਾ ਟੱਬਰ, ਪਾਸਵਾਨ ਦਾ ਟੱਬਰ, ਸਾਰੇ ਟੱਬਰ ਹੋਏ ਨੇ। ਇੱਥੇ ਪੀਡੀਪੀ ਸੀ ਜੰਮੂ ਕਸ਼ਮੀਰ ਦੇ ਵਿੱਚ, ਖਤਮ ਹੋ ਗਈ। ਜਿੱਥੇ ਜਿੱਥੇ ਖੇਤਰੀ ਪਾਰਟੀ ਜਾਂ ਸਟੇਟ ਦੀ ਪਾਰਟੀ ਖਤਮ ਹੋਈ ਆ, ਉੱਥੇ ਉੱਥੇ ਸਟੇਟ ਦਾ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਨੁਕਸਾਨ ਵੀ ਹੋਇਆ।
ਜੀ।